Himachal Pradesh ਦੇ ਵਿੱਚ ਮੌਸਮ ਕਰਵਟ ਬਦਲਣ ਵਾਲਾ ਹੈ। ਮੌਸਮ ਵਿਭਾਗ ਦੇ ਮੁਤਾਬਿਕ ਅੱਜ ਸ਼ਾਮ ਤੋਂ ਪੱਛਮੀ ਦਬਾਅ ਐਕਟਿਵ ਹੋਣ ਵਾਲਾ ਹੈ, ਜਿਸ ਦੇ ਚਲਦੇ ਚਾਰ ਨਵੰਬਰ ਤੋਂ ਲੈ ਕੇ ਛੇ ਨਵੰਬਰ ਤੱਕ ਸੂਬੇ ਦੇ ਵਿੱਚ ਬਰਸਾਤ ਅਤੇ ਬਰਫ਼ਬਾਰੀ ਦਾ ਦੌਰ ਮੁੜ ਤੋਂ ਸ਼ੁਰੂ ਹੋਵੇਗਾ। ਭਾਰਤ ਮੌਸਮ ਵਿਭਾਗ I M D ਦੇ ਮੁਤਾਬਿਕ ਅਨੁਮਾਨ ਹੈ ਕਿ ਤਿੰਨ ਨਵੰਬਰ ਤੱਕ ਸੂਬੇ ਦੇ ਵਿੱਚ ਮੌਸਮ ਮੁੱਖਿਅਤਾ ਸ਼ੁਸ਼ਕ ਅਤੇ ਸਾਫ਼ ਬਣਿਆ ਰਹੇਗਾ। ਐਤਵਾਰ ਅਤੇ ਸੋਮਵਾਰ ਨੂੰ ਸੂਬੇ ਦੇ ਵਿੱਚ ਹਲਕੀ ਧੁੱਪ ਦੇ ਨਾਲ ਸੂਬੇ ਦੇ ਮੈਦਾਨੀ ਖੇਤਰਾਂ ਦੇ ਵਿੱਚ ਹਲਕੀ ਧੁੰਦ ਛਾ ਸਕਦੀ ਹੈ, ਲੇਕਿਨ ਰਾਤ ਦੇ ਸਮੇਂ ਤੋਂ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਆਵੇਗੀ। ਇਸ ਦੇ ਬਾਅਦ ਸੂਬੇ ਦੇ ਵਿੱਚ ਚਾਰ ਨਵੰਬਰ ਤੋਂ ਹਲਕੇ ਪੱਛਮੀ ਦਬਾਅ ਦਾ ਐਕਟਿਵ ਪ੍ਰਭਾਵ ਦੇਖਣ ਨੂੰ ਮਿਲੇਗਾ। ਸੂਬੇ ਦੇ ਮੱਧਵਰਤੀ ਅਤੇ ਉੱਚ ਪਰਬਤੀ ਖੇਤਰਾਂ ਦੇ ਵਿੱਚ ਬਰਸਾਤ ਅਤੇ ਬਰਫ਼ਬਾਰੀ ਦੀ ਹੋਣ ਦੀ ਪੂਰੀ ਸੰਭਾਵਨਾ ਹੈ। ਇਸ ਦੇ ਪ੍ਰਭਾਵ ਦੇ ਨਾਲ ਲਾਹੌਲ ਸਪੀਤੀ, ਕੁੱਲੂ ਅਤੇ ਕਿੰਨੌਰ ਜੈਸੇ ਉੱਚੇ ਇਲਾਕਿਆਂ ਦੇ ਵਿੱਚ ਭਾਰੀ ਬਰਫ਼ਬਾਰੀ ਦਾ ਅਨੁਮਾਨ ਦੱਸਿਆ ਗਿਆ ਹੈ, ਜਦਕਿ ਪੰਜ ਨਵੰਬਰ ਨੂੰ ਸੂਬੇ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਬਰਸਾਤ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਦੇ ਮੁਤਾਬਿਕ ਇਸ ਦੇ ਬਾਅਦ ਦਿਨ ਦੇ ਤਾਪਮਾਨ ਦੇ ਵਿੱਚ ਦੋ ਤੋਂ ਤਿੰਨ ਡਿਗਰੀ ਸੈਲਸੀਅਸ ਤੱਕ ਦੀ ਗਿਰਾਵਟ ਆਵੇਗੀ ਅਤੇ ਠੰਡੀ ਹਵਾਵਾਂ ਪੂਰੀਆਂ ਜ਼ੋਰ ਪਕੜਨਗੀਆਂ, ਜਿਸ ਦੇ ਨਾਲ ਠੰਡ ਪੂਰੀ ਤਰੀਕੇ ਦੇ ਨਾਲ ਸ਼ੀਤ ਲਹਿਰ ਦੇ ਵਿੱਚ ਪਰਿਵਰਤਿਤ ਹੋਵੇਗੀ। ਵਰਤਮਾਨ ਦੇ ਵਿੱਚ ਸੂਬੇ ਦੇ ਕਈ ਸ਼ਹਿਰਾਂ ਦੇ ਵਿੱਚ ਤਾਪਮਾਨ ਦਸ ਡਿਗਰੀ ਸੈਲਸੀਅਸ ਤੋਂ ਘੱਟ ਅਤੇ ਅਤੇ ਤਾਬੋ ਅਤੇ ਕੁਮਕੁਮਸੇਰੀ ਇਲਾਕੇ ਦੇ ਵਿੱਚ ਤਾਪਮਾਨ ਮਾਈਨਸ ਦੇ ਵਿੱਚ ਚਲਾ ਗਿਆ। ਕੁਕੁਮਸੇਰੀ ਦਾ ਘੱਟੋ ਘੱਟ ਤਾਪਮਾਨ ਸਭ ਤੋਂ ਘੱਟ ਮਾਈਨਸ ਇੱਕ ਡਿਗਰੀ ਅਤੇ ਤਾਬੋ ਦਾ ਮਾਈਨਸ ਦੋ ਡਿਗਰੀ ਸੈਲਸੀਅਸ ਚੱਲ ਰਿਹਾ ਹੈ। ਤਾਂ ਜਿਸ ਤਰੀਕੇ ਦੇ ਨਾਲ ਹਿਮਾਚਲ ਪ੍ਰਦੇਸ਼ ਦੇ ਵਿੱਚ ਅੱਜ ਰਾਤ ਤੋਂ ਬਰਫ਼ਬਾਰੀ ਦਾ ਅਨੁਮਾਨ ਦੱਸਿਆ ਗਿਆ, ਅਜਿਹੇ 'ਚ ਇਸ ਦਾ ਅਸਰ ਜਿਹੜਾ ਉੱਤਰ ਭਾਰਤ ਦੇ ਵਿੱਚ ਦੇਖਣ ਨੂੰ ਮਿਲੇਗਾ, ਖਾਸ ਕਰ ਹਰਿਆਣਾ, ਪੰਜਾਬ, ਰਾਜਸਥਾਨ ਦੇ ਵਿੱਚ ਹੁਣ ਇਸ ਦਾ ਅਸਰ ਜ਼ਿਆਦਾਤਰ ਪੰਜਾਬ ਅਤੇ ਹਰਿਆਣਾ ਦੇ ਵਿੱਚ ਦੇਖਣ ਨੂੰ ਮਿਲੇਗਾ, ਜਿਸ ਤੋਂ ਬਾਅਦ ਇਹ ਕਹਿ ਸਕਦੇ ਹਾਂ ਕਿ ਨਵੰਬਰ ਦੇ ਪਹਿਲੇ ਹਫ਼ਤੇ ਤੋਂ ਬਾਅਦ ਹੁਣ ਠੰਡ ਇੱਕਦਮ ਰਫ਼ਤਾਰ ਪਕੜੇਗੀ, ਜਿਸ ਨਾਲ ਹੁਣ ਤਾਪਮਾਨ ਦੇ ਵਿੱਚ ਦਿਨ ਦੇ ਸਮੇਂ ਵੀ ਅਤੇ ਰਾਤ ਦੇ ਸਮੇਂ ਵੀ ਭਾਰੀ ਗਿਰਾਵਟ ਆਵੇਗੀ।